ਆਈਜੀਪੀ ਸੁਖਚੈਨ ਸਿੰਘ ਗਿੱਲ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਲੁਧਿਆਣਾ ਪੁਲਿਸ ਵੱਲੋਂ ਢੇਰ ਕੀਤਾ ਗਿਆ ਵਿਅਕਤੀ 2004 ਤੋਂ ਕੱਟੜ ਅਪਰਾਧੀ ਸੀ ਅਤੇ 8 ਦਸੰਬਰ ਨੂੰ ਇੱਕ ਕੈਮਿਸਟ ਨੂੰ ਬੰਦੂਕ ਦੀ ਨੋਕ ਦੇ ਉੱਤੇ ਲੁੱਟ ਲਿਆ ਗਿਆ ਸੀ। ਉੱਥੇ ਹੀ ਲੁਧਿਆਣਾ ਪੁਲਿਸ ਨੇ ਬੜੀ ਹੀ ਬਹਾਦਰੀ ਦੇ ਨਾਲ ਕੰਮ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ 5 ਦਸੰਬਰ ਨੂੰ ਮੁੱਖ ਮੰਤਰੀ ਨੇ ਸਾਰੇ ਹੀ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਹੈ ਜਿਹੜੀ ਕੀਤੀ ਸੀ ਅਤੇ ਉਹਨਾਂ ਨੂੰ ਅਪਰਾਧੀਆਂ ਦੇ ਨਾਲ ਸਖਤੀ ਵਰਤਣ ਦੇ ਨਿਰਦੇਸ਼ ਦਿੱਤੇ ਗਏ ਸਨ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਸ਼ਾਨਦਾਰ ਕੰਮ ਕੀਤਾ। ਇਸ ਮੌਕੇ ਆਈਜੀਪੀ ਸੁਖਚੈਨ ਸਿੰਘ ਗਿੱਲ ਨੇ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਸੋ ਲੁਧਿਆਣਾ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ, ਵਧੀਆ ਕੰਮ ਕੀਤਾ ਇਹਨਾਂ ਨੇ। ਕੁਲਦੀਪ ਚਹਿਲ ਜੀ ਦੀ ਸੁਪਰਵਿਜ਼ਨ ਦੇ ਵਿੱਚ ਇੱਕ ਬਹੁਤ ਹਾਰਡਕੋਰ ਕ੍ਰਿਮੀਨਲ ਸੀਗਾ, ਜਿਹੜਾ 2004 ਤੋਂ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਇਨਵੋਲਵ ਸੀਗਾ। 2004 ਤੋਂ ਇਹਨੇ ਕ੍ਰਾਈਮ ਕਰਨਾ ਸ਼ੁਰੂ ਕੀਤਾ। 2009 ਦੇ ਵਿੱਚ, 10 ਦੇ ਵਿੱਚ, 11 ਦੇ ਵਿੱਚ, 12 ਦੇ ਵਿੱਚ ਕਈ ਤਰ੍ਹਾਂ ਦੇ ਹਾਰਡਕੋਰ ਕੇਸਿਸ ਦੇ ਵਿੱਚ ਇਨਵੋਲਵ ਰਿਹਾ। ਰੀਸੈਂਟਲੀ 8 ਦਸੰਬਰ ਨੂੰ ਇੱਕ ਮੈਡੀਕਲ ਸਟੋਰ ਤੇ ਵੜ ਕੇ ਉਹਦੇ ਜਿਹੜਾ ਓਨਰ ਸੀਗਾ, ਉਹਦੇ ਗੋਲੀ ਮਾਰ ਕੇ ਇਹਨਾਂ ਨੇ 1,25,000 ਰੁਪਇਆ ਲੁੱਟਿਆ। ਫਿਰ 10 ਦਸੰਬਰ ਨੂੰ ਲਗਾਤਾਰ ਪੰਜ ਵਾਰਦਾਤਾਂ ਜਿਹੜੀਆਂ ਨੇ, ਉਹ ਲੁਧਿਆਣਾ ਔਰ ਖੰਨਾ ਦੇ ਏਰੀਆ ਦੇ ਵਿੱਚ ਕੀਤੀਆਂ ਇਹਨਾਂ ਨੇ। ਤੋ ਇਸੇ ਦੀ ਇਵਜ਼ ਦੇ ਵਿੱਚ ਜਦੋਂ ਇਹ ਸਪੈਸ਼ਲ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀਗਾ ਲੁਧਿਆਣਾ ਕਮਿਸ਼ਨਰੇਟ ਵੱਲੋਂ, ਤੇ ਤਿੰਨ ਜਿਹੜੇ ਅਕਿਊਜ਼ਡ ਵਾਂਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਜਿਹੜਾ ਇਹ ਅਕਿਊਜ਼ ਸੀਗਾ, ਜਿਹਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਕਾਕਾ ਜਿਹੜਾ ਸੀਗਾ, ਏਲੀਅਸ ਵਿੱਕੀ, ਇਹ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਉਹਦੇ ਵਿੱਚ ਸਾਡੇ ਇੱਕ ਏਐਸਆਈ ਦਲਜੀਤ ਸਿੰਘ, ਉਹਦੇ ਪੱਟ ਦੇ ਉੱਤੇ ਗੋਲੀ ਲੱਗੀ। ਇੰਸਪੈਕਟਰ ਬੇਅੰਤ ਜੁਨੇਜਾ, ਜਿਹੜੇ ਟੀਮ ਨੂੰ ਲੀਡ ਕਰਦੇ ਪਏ ਸੀਗੇ, ਉਹਨਾਂ ਦੇ ਉੱਤੇ ਵੀ ਛਾਤੀ ਤੇ ਗੋਲੀ ਵੱਜੀ, ਬਟ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਆ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ, ਜਦੋਂ ਤੋਂ ਮਾਨਯੋਗ ਸੀਐਮ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ, ਜਦੋਂ ਜਿਹੜੀ ਮੀਟਿੰਗ ਹੋਈ ਸੀ 5/12 ਦੀ, ਉਸ ਤੋਂ ਬਾਅਦ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ, ਜਿਹਦੇ ਵਿੱਚ ਫਾਜ਼ਿਲਕਾ ਪੁਲਿਸ ਜਿਹੜੀ ਆ, ਉਹਨੇ ਤਿੰਨ ਅਕਿਊਜ਼ ਨੂੰ ਅਰੈਸਟ ਕਰਕੇ ਉਹਦੇ ਕੋਲ ਕਰੀਬ 4.25 ਕਿਲੋ ਹੈਰੋਇਨ ਰਿਕਵਰ ਕੀਤੀ ਉਹਨਾਂ ਨੇ। ਏਜੀਟੀਐਫ ਨੇ 6 ਦਸੰਬਰ ਨੂੰ ਬਰਨਾਲਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਕੀਤਾ ਸੀਗਾ, ਜਿਹਦੇ 'ਚ ਜਿਹੜੇ ਆ ਦੋ ਹਾਰਡਕੋਰ ਕ੍ਰਿਮੀਨਲ ਜਿਹੜੇ ਅਰੈਸਟ ਕੀਤੇ ਗਏ। ਇਹ ਜਿਹੜੇ ਗੈਂਗਸਟਰ ਸੀਗੇ, ਇਹ ਅੱਗੇ ਅਰਸ਼ ਟੱਲਾ ਗੈਂਗ ਦੇ ਨਾਲ ਰਿਲੇਟਡ ਸੀਗੇ। 11 ਦਸੰਬਰ 2023 ਨੂੰ ਤਰਨਤਾਰਨ ਪੁਲਿਸ ਨੇ ਇੱਕ ਮੇਜਰ ਐਕਸ਼ਨ ਕੀਤਾ ਡਰੱਗਸ ਦੇ ਅਗੇਂਸਟ ਤੇ ਕ੍ਰਾਸ ਬਾਰਡਰ ਆਰਮ ਸਮਗਲਿੰਗ ਦੇ ਅਗੇਂਸਟ, ਜਿਹਦੇ 'ਚ ਤਿੰਨ ਦੋਸ਼ੀ ਜਿਹੜੇ ਫੜੇ ਗਏ, ਜਿਨ੍ਹਾਂ ਕੋਲੋਂ 1 ਕਿਲੋ ਹੈਰੋਇਨ ਤੇ ਤਿੰਨ ਇਲੀਗਲ ਪਿਸਟਲ ਜਿਹੜੇ ਆ ਉਹ ਫੜੇ ਗਏ।
11 ਦਸੰਬਰ 2023 ਨੂੰ ਹੀ ਫਾਜ਼ਿਲਕਾ ਪੁਲਿਸ ਨੇ BSF ਦੇ ਨਾਲ ਮਿਲ ਕੇ 3 ਕਿਲੋ ਹੈਰੋਇਨ ਜਿਹੜੀ ਆ ਇੱਕ ਸਪੈਸ਼ਲ ਆਪਰੇਸ਼ਨ ਦੇ ਵਿੱਚ ਬਾਰਡਰ ਤੋਂ, ਜਿਹੜੀ ਕਿ ਵਾਈਟ ਵਾਟਰਪ੍ਰੂਫ ਬੈਗ ਦੇ ਵਿੱਚ ਸੀਗੀ, ਉਹ ਰਿਕਵਰ ਕੀਤੀ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਇੰਟਰ ਜਿਹੜਾ ਸਟੇਟ ਆਰਮਸ ਸਮਗਲਿੰਗ ਰੈਕੇਟ ਆ, ਉਹ ਬਸਟ ਕੀਤਾ, ਜਿਹਦੇ ਵਿੱਚ 13 32 ਬੋਰ ਦੇ ਉਹਨਾਂ ਨੇ ਪਿਸਟਲ ਰਿਕਵਰ ਕੀਤੇ। ਇਸੇ ਤਰ੍ਹਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਹੋਰ ਰੈਕੇਟ ਬਸਟ ਕੀਤਾ, ਜਿਹਦੇ ਵਿੱਚ 3 ਕਿਲੋ ਹੈਰੋਇਨ ਤੇ 9 ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ। ਇਹ ਬਹੁਤ ਸਖਤ ਜਿਹੜੀਆਂ ਹਦਾਇਤਾਂ ਹੈ ਪੁਲਿਸ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਸਾਰੇ ਹੀ ਕ੍ਰਿਮੀਨਲਸ ਦੇ ਨਾਲ ਬਹੁਤ ਸਖਤੀ ਨਾਲ ਨਜਿੱਠਿਆ ਜਾਵੇ। ਪੰਜਾਬ ਦੇ ਜਿਹੜੇ 3.25 ਕਰੋੜ ਲੋਕ ਆ, ਉਹਨਾਂ ਨੂੰ ਇੱਕ ਪੀਸਫੁਲ ਨੀਂਦ ਦੇਣ ਵਾਸਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਆ। ਸੀਐਮ ਸਾਹਿਬ ਦੀਆਂ ਹਦਾਇਤਾਂ ਹੈ ਕਿ ਵੀ ਇਸ ਤਰ੍ਹਾਂ ਦੇ ਕਿਸੇ ਬੰਦੇ ਨੂੰ ਸਿਰ ਚੁੱਕਣ ਦੀ ਇਜਾਜ਼ਤ ਜਿਹੜੀ ਹੈ ਪੰਜਾਬ ਦੇ ਵਿੱਚ ਨਾ ਦਿੱਤੀ ਜਾਵੇ ਔਰ ਆਉਂਦੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪੁਲਿਸ ਸਖਤੀ ਨਾਲ, ਮੁਸਤੈਦੀ ਨਾਲ, ਪ੍ਰੋਐਕਟਿਵ ਹੋ ਕੇ ਕੰਮ ਕਰ ਰਹੀ ਆ, ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਕਮਿਸ਼ਨ